ਆਹ ਫੋਟੋ ਦੇਖਣਾ ਮੇਰੇ ਦੋਸਤੋ, ਇਸ ਫੋਟੋ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਹਾਥੀ ਨੂੰ ਇੱਕ ਬੰਦਾ ਪੁਸ਼ ਕਰਕੇ ਟਰੱਕ ਤੇ ਚੜ੍ਹਾ ਰਿਹਾ ਹੈਗਾ। ਤੁਹਾਨੂੰ ਲੱਗਦਾ ਹੈ ਕਿ ਇੱਕ ਆਦਮੀ ਪੁਸ਼ ਕਰਕੇ ਇੱਕ ਹਾਥੀ ਨੂੰ ਟਰੱਕ ਤੇ ਚੜ੍ਹਾ ਦੂਗਾ? ਨਹੀਂ ਨਾ। ਇਸੇ ਤਰ੍ਹਾਂ ਇਸ ਬੰਦੇ ਤੋਂ ਜਦੋਂ ਪੁੱਛਿਆ ਕਿ ਬਈ ਤੂੰ ਹਾਥੀ ਨੂੰ ਚੜ੍ਹਾ ਰਿਹਾ ਹੈਗਾ, ਤੇਰੇ 'ਚ ਇੰਨੀ ਤਾਕਤ ਹੈਗੀ ਆ? ਉਹ ਕਹਿੰਦਾ ਨਹੀਂ, ਮੇਰੇ 'ਚ ਇੰਨੀ ਤਾਕਤ ਨਹੀਂ ਹੈਗੀ, ਮੈਂ ਸਿਰਫ ਔਰ ਸਿਰਫ ਹਾਥੀ ਨੂੰ ਅਹਿਸਾਸ ਕਰਾ ਰਿਹਾ ਹਾਂ ਕਿ ਮੈਂ ਤੈਨੂੰ ਪੁਸ਼ ਕਰ ਰਿਹਾ, ਤੂੰ ਚੜ੍ਹ ਜਾਏਗਾ। ਚੜ੍ਹਨਾ ਹਾਥੀ ਨੇ ਹੀ ਆ, ਉਹਨੇ ਜ਼ੋਰ ਲਗਾ ਕੇ ਕਰਨਾ, ਬਸ ਉਹਨੂੰ ਇਕੱਲਾ ਅਹਿਸਾਸ ਦੇ ਰਹੇ ਕਿ ਅਸੀਂ ਤੇਰੇ ਨਾਲ ਹਾਂ। ਇਸੇ ਤਰ੍ਹਾਂ ਦੋਸਤੋ ਇਨਸਾਨ ਨਾਲ ਹੁੰਦਾ ਹੈਗਾ ਕਿ ਅਗਰ ਕੋਈ ਬੰਦਾ ਕਿਸੇ ਮੁਸੀਬਤ 'ਚ ਫਸਿਆ ਹੋਵੇ ਜਾਂ ਕੋਈ ਕੰਮ ਕਰ ਰਿਹਾ ਹੋਵੇ ਤੇ ਉਹਦੇ ਨਾਲ ਦੇ ਬਸ ਉਹਨੂੰ ਇਕੱਲਾ ਪੁਸ਼ ਕਰਨ, ਇਕੱਲਾ ਇਹ ਅਹਿਸਾਸ ਕਰਾ ਦੇਣ ਕਿ ਅਸੀਂ ਤੇਰੇ ਨਾਲ ਹਾਂ, ਚਿੰਤਾ ਨਾ ਕਰ, ਤੇ ਆਦਮੀ ਹਰ ਔਖੀ ਤੋਂ ਔਖੀ ਮੁਸੀਬਤ ਵਿੱਚੋਂ ਲੰਘ ਜੂਗਾ, ਔਖੇ ਤੋਂ ਔਖਾ ਕੰਮ ਕਰ ਜੂਗਾ। ਇਸ ਕਰਕੇ ਦੋਸਤੋ, ਅਗਰ ਤੁਹਾਡਾ ਕੋਈ ਨਾਲ ਦਾ ਸੱਜਣ ਬੇਲੀ, ਹੈ ਨਾ, ਕਿਸੇ ਮੁਸੀਬਤ 'ਚ ਫਸਿਆ ਹੈਗਾ ਜਾਂ ਤੁਸੀਂ ਮਤਲਬ ਉਹ ਕੋਈ ਬਹੁਤ ਵੱਡਾ ਕੰਮ ਕਰ ਰਿਹਾ, ਤੇ ਉਹਨੂੰ ਪੁਸ਼ ਕਰੋ, ਉਹਨੂੰ ਹੱਲਾਸ਼ੇਰੀ ਦਿਓ ਕਿ ਤੂੰ ਕੰਮ ਕਰ ਲਏਗਾ। ਕਰਨਾ ਉਹਨੇ ਹੀ ਹੈਗਾ। ਜ਼ਰੂਰੀ ਨਹੀਂ ਗਾ ਕਿ ਕੋਈ ਵੀ ਹੱਲ ਪੈਸਿਆਂ ਨਾਲ ਹੀ ਹੁੰਦਾ, ਕਈ ਵਾਰੀ ਹੌਸਲਾ ਦੇਣ ਨਾਲ ਵੀ ਵੱਡੇ ਤੋਂ ਵੱਡੇ ਕੰਮ ਹੋ ਜਾਂਦੇ ਨੇ।